ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਬਲੌਜ ਵੀ ਕਿਵੇਂ ਆਪਾਂ ਇਹਨੂੰ ਤਿਆਰ ਕੀਤਾ। ਆ ਦੇਖੋ, ਆਪਾਂ ਇਹ 'ਚ ਕੀਤੀ ਹੈ ਕਢਾਈ। ਆ ਡਿਜ਼ਾਈਨ ਹੀ ਆਪਾਂ ਐਵੇਂ ਦਾ ਬਣਾਇਆ ਕਢਾਈ ਵਾਲਾ। ਆ ਦੇਖੋ ਜੀ, ਬਹੁਤ ਸੋਹਣਾ ਜੀ ਬਲੌਜ ਬਣ ਕੇ ਤਿਆਰ ਹੋਇਆ। ਤੇ ਆਹ ਆਪਾਂ ਕੀਤਾ ਜੀ ਕਰੋਸ਼ੀਆ ਗਲੇ ਤੇ, ਤੇ ਆਹ ਆਪਾਂ ਬਾਜੂ ਤੇ ਕੀਤਾ ਕਰੋਸ਼ੀਆ। ਇੱਧਰ ਹਜੇ ਰਹਿੰਦਾ ਮੋਢੇ ਤੇ ਕਰੋਸ਼ੀਆ ਥੋੜਾ ਜਿਹਾ ਕਰਨ ਵਾਲਾ। ਮੈਂ ਕਿਹਾ ਚਲੋ ਆਪਾਂ ਦਿਖਾਵਾਂਗੇ ਭੈਣਾਂ ਨੂੰ, ਫੇਰ ਕਰਾਂਗੇ ਕਰੋਸ਼ੀਆ। ਸਾਈਡ ਇੱਧਰ ਰਹਿੰਦਾ ਦੇਖੋ ਥੋੜਾ ਜਿਹਾ। ਤੇ ਆਹ ਆਪਾਂ ਦੇਖੋ ਜੀ ਪਾਈ ਹੈ ਬੂਟੀ ਇਸ ਤਰ੍ਹਾਂ ਦੀ, ਬਹੁਤ ਸੋਹਣੀ ਲੱਗਦੀ ਹੈ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਆ ਬੂਟੀ ਬਈ ਆਪਾਂ ਐ ਬਣਾਈ ਹੈ। ਪਹਿਲਾਂ ਤਾਂ ਦੇਖੋ ਆਪਾਂ ਪਾਇਆ ਗੁੱਲਾ ਨਾਰੀ ਕਲਰ। ਮੈਂ ਥੋੜਾ ਜਿਹਾ ਇੰਨਾ ਕੁ ਰੱਖਿਆ ਸੀਗਾ, ਮੈਂ ਕਹਿੰਦਾ ਮੈਂ ਬੂਟੀ ਪਾ ਕੇ ਦਿਖਾਉਂਗੀ ਭੈਣਾਂ ਨੂੰ। ਥੋੜੀ ਜਿਹੀ ਮੈਂ ਐਨਕ ਲਾ ਲਾਂ ਬਈ, ਐਨਕ ਤੋਂ ਬਿਨਾਂ ਦੀਂਦਾ ਨਹੀਂਗਾ। ਉਧਰੋਂ ਮੌਸਮ ਵੀ ਖਰਾਬ ਹੋ ਰਿਹਾ ਜੀ ਅੱਜ, ਐਂ ਲੱਗਦਾ ਜਿਵੇਂ ਹਨੇਰੀ ਆਊਗੀ। ਤੇ ਉਧਰੋਂ ਕਸਟਮਰਾਂ ਨੇ ਵੀ ਆਉਣਾ ਕੱਪੜੇ ਲੈਣ। ਮੈਂ ਕਿਹਾ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਵੀਡੀਓ ਪਾ ਦਾਂ। ਆ ਦੇਖੋ ਜੀ, ਆਪਾਂ ਇੱਧਰ ਗੰਢ ਲਾ ਲਈ ਧਾਗੇ ਦੀ, ਸੂਈ ਵਾਲੇ ਦੀ। ਇੱਧਰ ਹੁਣ ਆਪਾਂ ਬਣਾ ਰਹੇ ਹਾਂ ਪੱਤੀ। ਆ ਦੇਖੋ ਜੀ, ਐ ਬਣੂਗੀ ਇਹ ਪੱਤੀ, ਦਿਸੂਗੀ ਕਿ। ਆ ਦੇਖੋ ਜੀ, ਆਪਾਂ ਐ ਪੱਤੀ ਬਣਾਵਾਂਗੇ ਸੂਈ ਨਾਲ। ਬਹੁਤ ਬਹੁਤ ਸੋਹਣਾ ਬਣਿਆ ਜੀ ਬਲੌਜ, ਬਹੁਤ ਵਧੀਆ ਲੱਗਦਾ। ਬਹੁਤ ਸੋਹਣੇ ਕਲਰ ਉੱਠੇ ਹੈ ਜੀ। ਜੇ ਕਿਸੇ ਮੇਰੀ ਭੈਣ ਨੂੰ, ਤੁਸੀਂ ਮੈਨੂੰ ਦੱਸਿਓ ਜੀ ਕਮੈਂਟ ਕਰਕੇ ਵੀ ਮੇਰੀ ਮਿਹਨਤ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਬਹੁਤ ਮਿਹਨਤ ਕੀਤੀ ਹੈ ਬਈ ਮੈਂ ਅੱਜ ਸਵੇਰ ਦੀ ਇਸੇ ਤੇ ਬੈਠੀ ਹਾਂ ਬਸ। ਇੱਕ ਕਸਟਮਰ ਹੀ ਤੋਰਿਆ ਵਿੱਚ ਦੀ, ਜਿਹੜੇ ਕੋਈ ਸਮਾਨ ਲੈਣ ਆਉਂਦੇ ਆ, ਤੇ ਜਾਂ ਆਪਾਂ ਬਸ ਆਪਦੀ ਦੋ ਵਾਰੀ ਚਾਹ ਬਣਾ ਕੇ ਪੀਤੀ ਆ। ਮੈਂ ਕਿਹਾ ਚਲੋ ਜੀ ਮੈਂ ਦਿਖਾ ਦਿਆਂ ਭੈਣਾਂ ਨੂੰ। ਆ ਦੇਖੋ ਬਈ ਐਂ ਬਣਦੀ ਹੈ ਇਹ ਵੀਡੀਓ, ਆਹ ਬੂਟੀ। ਸੌਰੀ, ਬੋਲਣ 'ਚ ਵੀ ਬਾਹਲਾ ਗਲਤ ਬੋਲਿਆ ਜਾਂਦਾ।
ਇਹ ਬਾਈ ਜਿਹੜਾ ਮੈਂ ਕਿਸੇ ਦਾ ਡਿਜ਼ਾਈਨ ਦੇਖਿਆ ਸੀ, ਉਹ 'ਤੇ ਇਹ ਇਸ ਤਰ੍ਹਾਂ ਬੂਟੀ ਨਹੀਂ ਬਣਾਈ ਸੀ, ਉਹ 'ਤੇ ਹੋਰੋਂ ਬਣਾਈ ਸੀ ਬੂਟੀ, ਉਹ 'ਤੇ ਕੱਲੀ ਆਹ ਹੀ ਬਣਾਈ ਸੀ ਜਿਵੇਂ ਬਲੈਕ ਬਣੀ ਹੈ। ਤੇ ਮੈਂ ਇਹ ਵੱਡਾ ਫੁੱਲ ਬਣਾਇਆ, ਮੈਨੂੰ ਇਹ ਸੋਹਣਾ ਲੱਗਿਆ, ਮੈਂ ਇਹ ਜੀ ਵੱਡਾ ਫੁੱਲ ਬਣਾਇਆ। ਇਹ ਅੱਜ ਬਣਾ ਕੇ ਜੀ ਮੈਂ ਭਾਵੇਂ ਮੈਨੂੰ ਕਿੰਨਾ ਹੀ ਹਨੇਰਾ ਹੋ ਜੇ, ਬਸ ਰਹਿ ਤਾਂ ਥੋੜ੍ਹਾ ਹੀ ਗਿਆ, ਪਰ ਬਣਾ ਕੇ ਤੇ ਕੱਲ੍ਹ ਨੂੰ ਫਿਰ ਮੈਂ ਤੁਹਾਨੂੰ ਜਮਾਂ ਰੈਡੀ ਕਰਕੇ ਫਿਰ ਤੁਹਾਨੂੰ ਦਿਖਾਉਂਗੀ ਵੀਡੀਓ 'ਚ। ਆ ਦੇਖੋ ਜੀ, ਆਪਾਂ ਬਣਾਤੀਆਂ ਆਹ ਤਿੰਨ ਪੱਤੀਆਂ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਜੀ, ਚੀਜ਼ ਤਾਂ ਬਹੁਤ ਸੋਹਣੀ ਬਣਦੀ ਆ, ਬਸ ਆਪਦੇ ਹੱਥਾਂ ਦੀ ਮਿਹਨਤ ਹੈ ਬਈ। ਬਾਕੀ ਸਿਰੇ ਚੀਜ਼ ਮੈਨੂੰ ਸੋਹਣੀ ਬਣ ਕੇ ਤਿਆਰ ਹੋਵੇ ਤਾਂ ਮੈਨੂੰ ਫੇਰ ਹੀ ਪਸੰਦ ਆਉਂਦੀ ਹੈ, ਬੇਸ਼ੱਕ ਦੀ ਮੈਨੂੰ ਕਿੰਨੀ ਮਰਜ਼ੀ ਮਿਹਨਤ ਕਰਨੀ ਪੈ ਜੇ, ਪਰ ਚੀਜ਼ ਸੋਹਣੀ ਹੋਣੀ ਚਾਹੀਦੀ ਹੈ। ਦੇਖੋ ਵੀ ਆਪਾਂ ਪੱਤੀਆਂ ਬਣਾ ਕੇ ਤਿਆਰ ਕਰਤੀਆਂ। ਆਪਾਂ ਇਹ ਜੀ ਦੇਖੋ ਜੀ, ਆਪਾਂ ਗਲਾ ਐਵੇਂ ਬਣਾਇਆ, ਉਹ ਦੇਖੋ ਗਲਾ ਆਪਾਂ ਐਵੇਂ ਬਣਾਇਆ, ਬਹੁਤ ਸੋਹਣਾ ਜੀ। ਜਦੋਂ ਸਿਉਂਤਾ ਜੀ ਉਦੋਂ ਬਾਹਲਾ ਸੋਹਣਾ ਲੱਗੂਗਾ। ਹਜੇ ਤਾਂ ਇਹ ਸਿਉਂਤਾ ਨਹੀਂ, ਥੋੜ੍ਹਾ ਜਿਹਾ ਤਾਂ ਇੱਧਰ ਉੱਧਰ ਹੋ ਜਾਂਦਾ। ਆਪਾਂ ਇਹ ਜੀ ਅਗਲੇ ਕੁੰਡੇ ਚੱਕੇ ਸੀ 85 ਗਲੇ ਦੇ ਤੇ ਪਿਛਲੇ ਆਪਾਂ ਚੱਕੇ ਸੀ ਜੀ 55। ਵਧੀਆ ਗਲਾ ਬਣਿਆ, ਦੇਖੋ ਕਿੰਨੀ ਸੋਹਣੀ ਗਲਾਈ ਆਈ ਹੈ। ਪਹਿਲਾਂ ਆਪਾਂ ਇਹ ਬੁਣ ਕੇ ਤੇ ਬੁਣਿਆ ਹੋਇਆ ਸਲਾਈਆਂ ਤੇ ਬਾਰਡਰ, ਫਿਰ ਬਾਅਦ ਚ ਆਪਾਂ ਕਰੋਸ਼ੀਆ ਕਰਤਾ, ਕਿਉਂਕਿ ਜੇ ਇਹ ਕੈਰੀ ਫਲੀ ਵਾਲਾ ਬੁਣੇ ਫਿਰ ਤਾਂ ਇਹ ਸੂਈ ਨਾਲ ਕੁੰਡੇ ਬੰਦ ਹੋ ਜਾਂਦੇ ਐ। ਮੈਂ ਖਿਆਲ ਨਹੀਂ ਕੀਤਾ, ਇਹ ਮੈਂ ਦੂਰੀ ਫਲੀ ਵਾਲਾ ਬਣਾਤਾ ਤਾਂ ਫਿਰ ਇਹ ਸੂਈ ਨਾਲ ਕੁੰਡੇ ਬੰਦ ਨਹੀਂ ਹੁੰਦੇ, ਸੋਹਣਾ ਨਹੀਂ ਲੱਗਦਾ ਸੀਗਾ, ਤਾਂ ਕਰਕੇ ਫਿਰ ਮੈਨੂੰ ਇਹ ਉੱਤੋਂ ਬੰਦ ਕਰਨਾ ਪਿਆ, ਫਿਰ ਤਾਂ ਹੀ ਮੈਂ ਕਰੋਸ਼ੀਆ ਕੀਤਾ ਜੀ। ਬਸ ਜੀ ਮੇਰੀਆਂ ਦੋ ਹੀ ਬੂਟੀਆਂ ਰਹਿ ਗਈਆਂ ਬਣਾਉਣ ਵਾਲੀਆਂ। ਤੇ ਤੁਸੀਂ ਮੈਨੂੰ ਦੱਸਿਓ ਮੇਰੀਆਂ ਭੈਣਾਂ, ਤੁਹਾਨੂੰ ਕਿਵੇਂ ਦਾ ਲੱਗਦਾ ਮੇਰਾ ਬਲੌਜ, ਕਿਵੇਂ ਦੀ ਤੁਹਾਨੂੰ ਮੇਰੀ ਮਿਹਨਤ ਲੱਗਦੀ ਆ, ਜ਼ਰੂਰ ਜੀ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਤੇ ਮੇਰੀ ਵੀਡੀਓ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰਨਾ ਮੇਰੀਆਂ ਭੈਣਾਂ ਨੇ ਨਹੀਂ ਭੁੱਲਣਾ।
ਅੱਜ ਆਪਣੇ ਹੋ ਰਿਹਾ ਜੀ ਮੌਸਮ ਖਰਾਬ, ਹਨੇਰੀ ਵਾਲਾ ਹੋ ਰਿਹਾ ਜੀ, ਮੀਂਹ ਵਾਲਾ। ਬਸ ਜੀ ਆਪਣੀ ਇੱਕੋ ਹੀ ਬੂਟੀ ਰਹਿ ਗਈ। ਆਪਾਂ ਕਰਤਾ ਜੀ ਸਾਰਾ ਤਿਆਰ, ਬਸ ਆਪਣਾ ਥੋੜ੍ਹਾ ਜਿਹਾ ਕਰੋਸ਼ੀਆ ਰਹਿ ਗਿਆ, ਇੱਕ ਸਿਉਣ ਵਾਲਾ ਰਹਿ ਗਿਆ। ਅੱਜ ਮੈਂ ਇਹਨੂੰ ਰੈਡੀ ਕਰਕੇ ਫੇਰ ਪੈਣਾ। ਰਾਤ ਮੈਂ ਮੋਢੇ ਮੂਢੇ ਬੁਣ ਕੇ 11 ਵਜੇ ਪਈ ਸੀ ਜੀ। ਬਸ ਫਿਰ ਮੈਨੂੰ ਐਂ ਹੋ ਜਾਂਦਾ ਵੀ ਚੀਜ਼ ਛੇਤੀ ਛੇਤੀ ਤਿਆਰ ਹੋ ਜੇ, ਵੀ ਕਿਵੇਂ ਦੀ ਲੱਗੂਗੀ ਬਣ ਕੇ। ਆ ਦੇਖੋ ਜੀ, ਆਪਾਂ ਇੱਧਰ ਬੰਦ ਕਰ ਦਿੰਨੇ ਆ। ਆਪਣੀਆਂ ਹੋ ਗਈਆਂ ਜੀ ਸਾਰੀਆਂ ਬੂਟੀਆਂ ਰੈਡੀ। ਆ ਦੇਖੋ, ਕੋਈ ਬੂਟੀ ਵੀ ਨਹੀਂ ਰਹੀ ਆਪਣੀ ਬਣਾਉਣ ਬੰਨਿਓ, ਸਾਰੀਆਂ ਬਲੈਕ ਤੇ ਗੁੱਲਾ ਨਾਰੀ ਆਪਾਂ ਰੰਗ ਪਾਤਾ ਜੀ, ਮਜੈਂਟਾ ਕਲਰ। ਆ ਦੇਖੋ, ਇੱਧਰ ਵੀ ਆਪਣੀਆਂ ਸਾਰੀਆਂ ਬੂਟੀਆਂ ਤਿਆਰ ਹੋ ਗਈਆਂ। ਹੁਣ ਆਪਣਾ ਜੀ ਬਸ ਇੱਕ ਆਹ ਇੰਨਾ ਕਰੋਸ਼ੀਆ ਹੀ ਰਹਿ ਗਿਆ ਆਹ ਸਾਈਡ, ਇਹ ਵੀ ਆਪਾਂ ਲਾ ਦੇਣਾ। ਬਸ ਸ਼ਾਮ ਨੂੰ ਮੈਂ ਸਿਉਂ ਕੇ ਜੀ ਤੇ ਤੜਕੇ ਤੁਹਾਨੂੰ ਦਿਖਾ ਦੇਣਾ ਰੈਡੀ ਕਰਕੇ। ਪਹਿਲਾਂ ਜੀ ਕਰੋਸ਼ੀਆ ਮੈਂ ਦੋ ਕਲਰਾਂ ਦਾ ਲਾਉਂਦੀ ਸੀ, ਮਤਲਬ ਬਲੈਕ ਤੇ ਕਾਲਾ। ਮੈਂ ਕਿਹਾ ਚਲੋ ਉਹ ਧਾਗਾ ਲਾ ਲਾਂਗੇ, ਉਹ ਲਾ ਲਾਂਗੇ। ਉਹ ਫਿਰ ਮੈਨੂੰ ਥੋੜ੍ਹੀ ਜਿਹੀ ਵੱਧ ਪਕਾਈ ਹੁੰਦੀ ਸੀ ਉਹ 'ਤੇ। ਜੇ ਮੈਂ ਖਿਆਲ ਕੀਤਾ ਹੁੰਦਾ ਤਾਂ ਫਿਰ ਮੈਂ ਦੋ ਰੰਗਾ ਗੋਲਾ ਮੰਗਾ ਵੀ ਲੈਂਦੀ, ਕੋਈ ਗੱਲ ਵੀ ਨਹੀਂ ਸੀ ਆਪਾਂ ਨੂੰ। ਫਿਰ ਮੈਂ ਕਿਹਾ ਕਦੋਂ ਗੋਲਾ ਆਇਆ, ਕਦੋਂ ਮੈਂ ਕਰੋਸ਼ੀਆ ਕੀਤਾ ਅਤੇ ਕਦੋਂ ਮੈਂ ਇਹਨੂੰ ਸਿਉਂਤਾ ਬਲੌਜ ਨੂੰ। ਆਪਾਂ ਕਰਤਾ ਜੀ ਬਲੌਜ ਬਣਾ ਕੇ ਸਾਰਾ ਰੈਡੀ। ਇਹ ਤੁਹਾਨੂੰ ਦੱਸਿਆ ਵੀ ਮੈਂ ਕਿਵੇਂ ਬਲੌਜ ਤਿਆਰ ਕੀਤਾ ਸਿਉਂ ਕੇ, ਤਾਂ ਆਪਾਂ ਤੁਹਾਨੂੰ ਫਿਰ ਕੱਲ੍ਹ ਨੂੰ ਵੀਡੀਓ 'ਚ ਦਿਖਾਵਾਂਗੇ। ਉੱਧਰੋਂ ਜੀ ਮੈਨੂੰ ਕਾਹਲ ਹੈ, ਮੇਰੇ ਕਸਟਮਰਾਂ ਨੇ ਆਉਣੇ ਕੱਪੜੇ ਲੈਣ। ਉੱਧਰੋਂ ਸ਼ਾਮ ਵੀ ਹੋਈ ਪਈ ਹੈ ਅੱਜ। ਉਹਨਾਂ ਨੇ ਮੈਨੂੰ ਫੋਨ ਕਰਿਆ ਨਹੀਂ ਅਸੀਂ ਕੱਪੜੇ ਲੈਣ ਆਉਣਾ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ। ਫਿਰ ਹੁਣ ਬਈ ਕਸਟਮਰ ਤਾਂ ਮੋੜੇ ਵੀ ਨਹੀਂ ਜਾਂਦੇ, ਭਾਵੇਂ ਕੰਮ ਛੱਡਣਾ ਪੈ ਜੇ, ਭਾਵੇਂ ਰੋਟੀ ਵੀ ਬੰਦ ਕਰਨੀ ਪੈ ਜੇ ਇੱਕ ਮੌਕੇ ਬਣਾਉਂਦਿਆਂ ਤੋਂ, ਕਸਟਮਰਾਂ ਨੂੰ ਤਾਂ ਸਮਾਨ ਦੇਣਾ ਹੀ ਪੈਂਦਾ। ਆ ਦੇਖੋ ਜੀ, ਆਪਾਂ ਕਰੋਸ਼ੀਆ ਵੀ ਕਰਤਾ ਮੋਢਿਆਂ 'ਤੇ ਗਲਮੀ।
ਹੁਣ ਜੀ ਆਪਣਾ ਇਹ ਕੱਲਾ ਰਹਿ ਗਿਆ ਸਿਉਣ ਵਾਲਾ, ਸਿਉਂ ਕੇ ਸਾਰਾ ਤੁਹਾਨੂੰ ਫੇਰ ਦਿਖਾਵਾਂਗੇ। ਇੱਕ ਇਹ 'ਚ ਮੈਂ ਭੁੱਲ ਗਈ ਜੀ, ਮੈਥੋਂ ਇੰਨੀ ਗਲਤੀ ਜ਼ਰੂਰ ਹੋ ਗਈ। ਪਹਿਲਾਂ ਮੈਂ ਬਣਾਏ ਸੀਗੇ, ਬਣਾ ਕੇ ਮੈਂ ਬਾਹਰ ਭੇਜੇ ਸੀਗੇ। ਇੱਥੇ ਮੈਂ ਪੁੱਠੇ ਕੁੰਡੇ ਰੱਖਣੇ ਸੀ, ਐ ਵਿਚਾਲੇ ਜਮਾਂ ਪੁੱਠੇ ਕੁੰਡੇ ਰੱਖਣੇ ਸੀ, ਫਿਰ ਆਪਾਂ ਇੱਥੇ ਬਟਨ ਲਾਉਂਦੇ ਤੇ ਚਾਹੇ ਕੋਈ ਕਢਾਈ ਦੇ ਫੁੱਲ ਬਣਾਉਂਦੇ, ਫਿਰ ਇਦੋਂ ਵੀ ਸੋਹਣਾ ਬਣ ਕੇ ਤਿਆਰ ਹੁੰਦਾ। ਚਲੋ ਕੋਈ ਗੱਲ ਨਹੀਂ, ਆਪਾਂ ਹੋਰ ਬਣਾਵਾਂਗੇ, ਉਹਦੇ ਵਿੱਚ ਆਪਾਂ ਉਵੇਂ ਬਣਾਵਾਂਗੇ। ਤੇ ਇਹ ਵੀ ਮੈਂ ਆਪਦੇ ਜਿਹਨੇ ਬਹੁਤ ਸੋਹਣਾ ਬਣਾਇਆ, ਦੇਖੋ ਬਹੁਤ ਸੋਹਣਾ ਬਣਾ ਕੇ ਰੈਡੀ ਕੀਤਾ। ਸਿਉਂ ਕੇ ਫਿਰ ਜਮਾਂ ਵਧੀਆ ਕਲੀਅਰ ਹੋ ਜੂਗਾ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਤੇ ਕਈ ਵਾਰੀ ਵੀਡੀਓ 'ਚ ਗਲਤ ਬੋਲਿਆ ਜਾਂਦਾ, ਕੋਈ ਪਤਾ ਨਹੀਂ ਲੱਗਦਾ ਗਾ, ਤੇ ਜੀ ਆਪਾਂ ਸੌਰੀ ਚਾਹੁੰਦੇ ਹਾਂ। ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਮੇਰੀ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਬਲੌਜ ਦੀ ਵੀਡੀਓ ਤੁਹਾਨੂੰ ਦੱਸਿਓ ਮੇਰੀ ਕਿਵੇਂ ਦੀ ਲੱਗੀ। ਤੇ ਜ਼ਰੂਰ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨੇ ਜੀ ਤੇ ਮੇਰੀ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਨੀ। ਤੇ ਹੁਣ ਮੈਂ ਕਰਦੀ ਹਾਂ ਜੀ ਵੀਡੀਓ the and. ਤੇ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਆਪਣਾ ਨੰਬਰ ਸਕਰੀਨ ਤੇ ਹੀ ਹੁੰਦਾ। ਤੇ ਹੁਣ ਆਪਾਂ ਕਰਦੇ ਜੀ ਵੀਡੀਓ the and.